ਰਾਜਸਥਾਨ ਦੇ ਟੂਰ ਦੇ ਦੌਰਾਨ ਅੱਜ ਦੂਜੇ ਦਿਨ ਤੁਹਾਡਾ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ welcome Amritpal Banga ਦੇ ਬਲੌਗ ਦੇ ਵਿੱਚ। ਅਸੀਂ ਦੂਜੇ ਦਿਨ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਕਿ ਅਸੀਂ ਇਸ ਸਫ਼ਰ ਦੇ ਨਾਲ ਨਾਲ ਜਿਹੜਾ ਆ ਉਹ ਜੋ ਵੀ ਜੈਪੁਰ ਦੇ ਵਿੱਚ ਹੋਰ ਵਧੀਆ ਵਧੀਆ, ਚਾਹੇ ਉਹ ਕੋਈ ਸ਼ਾਪਿੰਗ ਸੈਂਟਰ ਆ, ਚਾਹੇ ਕੋਈ ਰਿਲੀਜੀਅਸ ਪਲੇਸ ਆ, ਚਾਹੇ ਉਹ ਕੋਈ ਕਲਚਰਲ ਪਲੇਸ ਆ, ਚਾਹੇ ਕਿਲ੍ਹੇ ਆ, ਉਹ ਜਿਹੜੇ ਆ ਤੁਹਾਨੂੰ ਅਸੀਂ ਸਾਰੇ ਦਿਖਾਵਾਂਗੇ। ਅੱਜ ਤੁਹਾਨੂੰ ਜਿਹੜਾ ਪਿੱਛੇ ਮੇਰੇ ਦੇਖ ਰਹੇ ਆ ਜਿਹੜਾ ਆ ਉਹ ਤੁਹਾਨੂੰ ਦਿਖਾ, ਬਿਲਕੁਲ ਇੱਕ ਵਿਦੇਸ਼ੀ ਫੀਲਿੰਗ ਜਿਹੜੀ ਆ ਉਹ ਇੱਥੇ ਆ ਕੇ ਤੁਹਾਨੂੰ ਸਾਰਿਆਂ ਨੂੰ ਆਊਗੀ। ਆਓ ਬ- ਦੁਬਈ ਮਾਲ ਦੇ ਵਿੱਚ ਚੱਲੀਏ। ਬਹੁਤ ਹੀ ਵਧੀਆ ਡੈਕੋਰੇਸ਼ਨ ਜਿਹੜੀ ਆ ਇਸ ਮਾਲ ਦੀ ਕੀਤੀ ਹੋਈ ਆ। ਤੇ ਇੱਕ ਖਾਸ ਗੱਲ ਇਸ ਪੈਲਸ ਦੀ ਇਹ ਆ ਕਿ ਇਹਦਾ ਜਿਹੜਾ ਉਦਘਾਟਨ ਆ ਬਹੁਤ ਤੱਕ ਸ਼ਾਹਰੁਖ ਖਾਨ ਜਦੋਂ ਵੱਲੋਂ ਜਿਹੜਾ ਕੀਤਾ ਗਿਆ ਸੀਗਾ। ਬਹੁਤ ਹੀ ਖੂਬਸੂਰਤ ਡੈਕੋਰੇਸ਼ਨ ਜਿਹੜੀ ਆ।
DUBAI BAZAAਰ ਹੈ ਜੀ।
ਜਦੋਂ ਤੁਸੀਂ ਉੱਪਰ ਨੂੰ ਦੇਖਦੇ ਆ ਤੇ ਇੱਕ ਖੂਬਸੂਰਤ ਅਹਿਸਾਸ ਜਿਹੜਾ ਆ ਉਹ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲਦਾ। ਮਤਲਬ ਤੁਹਾਡੀ ਪਸੰਦ ਦੀ ਹਰ ਇੱਕ ਆਈਟਮ ਜਿਹੜੀ ਆ ਇਸ ਬਾਜ਼ਾਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਜਦੋਂ ਇਹ ਤੋਂ ਥੋੜ੍ਹਾ ਜਿਹਾ ਆਪਾਂ ਅੱਗੇ ਜਾਂਦੇ ਹਾਂ ਤਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਫੂਡ ਕੋਰਟ ਜਿਹੜਾ ਮਿਲੂਗਾ, ਜਿੱਥੇ ਕਿ ਬਿਲਕੁਲ ਟੌਪ ਕਲਾਸ ਬ੍ਰਾਂਡ ਜਿਹੜੇ ਆ ਖਾਣੇ ਦੇ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੇ। ਬਿਲਕੁਲ ਵਿਦੇਸ਼ ਦਾ ਭੁਲੇਖਾ ਪਾਉਂਦਾ ਇਹ ਫੂਡ ਕੋਰਟ ਆ।
ਇਸ ਮਾਲ ਦੀ ਜਿਹੜੀ ਖੂਬਸੂਰਤੀ ਇੱਕ ਇਹ ਆ ਕਿ ਇਹ ਜਿਹੜਾ ਮਾਲ ਆ, ਤੁਹਾਨੂੰ ਇੱਕ ਵਿਦੇਸ਼ੀ ਬਾਜ਼ਾਰ ਦੀ ਝਲਕ ਜਿਹੜਾ ਦਿਖਾਉਂਦਾ ਆ, ਤੇ ਤੁਹਾਨੂੰ ਇੰਝ ਨਹੀਂ ਲੱਗਦਾ ਹੈਗਾ ਕਿ ਤੁਸੀਂ ਰਾਜਸਥਾਨ, ਜੈਪੁਰ ਜਾਂ ਇੰਡੀਆ ਦੇ ਵਿੱਚ ਘੁੰਮ ਰਹੇ ਆ। ਇਸ ਬਾਜ਼ਾਰ ਦੇ ਵਿੱਚ ਆ ਕੇ ਤੁਹਾਨੂੰ ਇਦਾਂ ਲੱਗਦਾ ਕਿ ਸੱਚਮੁੱਚ ਤੁਸੀਂ ਦੁਬਈ ਬਾਜ਼ਾਰ ਦੇ ਵਿੱਚ ਘੁੰਮ ਰਹੇ ਆ, ਕਿਉਂਕਿ ਇਹ ਚੀਜ਼ਾਂ ਦੇਖਣ ਲਈ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਆ ਇਸ ਜੀਟੀ ਪੈਲੇਸ ਦੇ ਵਿੱਚ ਪਹੁੰਚਦੇ ਆ। ਤੇ ਤੁਸੀਂ ਮੇਰੇ ਨਾਲ ਅੱਗੇ ਆ ਕੇ ਦੇਖੋਗੇ ਕਿ ਹਰ ਇੱਕ ਜਿਹੜੀ ਖੂਬਸੂਰਤ ਬ੍ਰਾਂਡ ਦੀ ਸ਼ਾਪ ਜਿਹੜੀ ਆ ਉਹ ਇਸ ਮਾਲ ਦੇ ਵਿੱਚ ਬਣੀ ਹੋਈ ਆ। ਬਾਕੀ ਤੁਹਾਨੂੰ ਆਓ ਅੱਗੇ ਦਿਖਾਲਦੇ ਹਾਂ। ਮੇਰੀ ਰეკਮੈਂਡੇਸ਼ਨ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਆ ਕਿ ਜੇ ਤੁਸੀਂ ਤੁਹਾਡਾ ਛੇਤੀ ਕਿਤੇ ਵਿਦੇਸ਼ੀ ਟੂਰ ਨਹੀਂ ਲੱਗਦਾ ਤਾਂ ਤੁਸੀਂ ਜੈਪੁਰ ਜ਼ਰੂਰ ਘੁੰਮਣ ਆਓ। ਤੇ ਜਦੋਂ ਜੈਪੁਰ ਘੁੰਮਣ ਆਉਂਦੇ ਆ ਤਾਂ ਤੁਹਾਨੂੰ ਬਿਲਕੁਲ ਜਿਹੜਾ ਆ ਇਹ ਇੱਕ ਇਹੋ ਜਿਹਾ ਅਹਿਸਾਸ ਆਊਗਾ ਕਿ ਤੁਸੀਂ ਵਿਦੇਸ਼ ਦੇ ਬਾਜ਼ਾਰ ਵਿੱਚ ਘੁੰਮਦੇ ਪਏ ਆ। ਤੇ ਬਾਕੀ ਅੱਗੇ ਆਪਾਂ ਘੁੰਮ ਕੇ ਦੇਖਦੇ ਹਾਂ ਬਾਜ਼ਾਰ ਦੇ ਵਿੱਚ ਹੋਰ ਕੀ ਕੀ ਮਿਲਦਾ ਸਾਰਾ ਕੁਝ। ਤੇ ਤੁਸੀਂ ਮੇਰੇ ਮਗਰ ਜਿਹੜੀਆਂ ਸ਼ਾਪਸ ਜਿਹੜੀਆਂ ਸਾਰੀਆਂ ਦੇਖ ਸਕਦੇ ਆ, ਤੇ ਉਹ ਸ਼ਾਪਸ ਨੂੰ ਦੇਖ ਕੇ ਤੇ ਇੱਥੇ ਪਬਲਿਕ ਨੂੰ ਦੇਖ ਕੇ ਇੱਕ ਅੰਦਾਜ਼ਾ ਜਿਹੜਾ ਉਹ ਲਾਇਆ ਜਾ ਸਕਦਾ ਕਿ ਇਸ ਮਾਲ ਦੀ ਜਿਹੜੀ ਆ ਕਿੰਨੀ ਇੰਪੋਰਟੈਂਸ ਆ। ਅੱਗੇ ਜਦੋਂ ਆਪਾਂ ਜਾ ਕੇ ਦੇਖਦੇ ਆ ਮੇਰੇ ਅਗਲੇ ਪਾਸੇ ਉਹ ਬੱਚਿਆਂ ਦਾ ਇੱਕ ਬੜਾ ਹੀ ਜਿਹੜਾ ਆ ਉਹ ਗੇਮਿੰਗ ਸੈਂਟਰ ਬਣਿਆ ਹੋਇਆ ਆ। ਆਓ ਤੁਹਾਨੂੰ ਬੱਚਿਆਂ ਦਾ ਗੇਮਿੰਗ ਸੈਂਟਰ ਦਿਖਾਈਏ। ਅੱਛਾ ਦੇਖੋ, ਹੁਣ ਬੱਚਿਆਂ ਦਾ ਇੱਕ ਗੇਮਿੰਗ ਸੈਂਟਰ ਬਣਿਆ ਆ। ਆਓ ਗੇਮਿੰਗ ਸੈਂਟਰ ਦੇ ਅੰਦਰ ਚੱਲਦੇ ਆ। ਹਰ ਫਨ ਮੋਡ ਦੀ ਜਿਹੜੀ ਗੇਮ ਆ ਉਹ ਇੱਥੇ ਹੈਗੀ ਆ। ਤੁਸੀਂ ਦੇਖੋ ਕਿ ਕਿੱਦਾਂ ਬੱਚੇ ਜਿਹੜੇ ਆ ਉਹ ਬੋਲਿੰਗ ਕਰ ਰਹੇ ਆ, ਈਵਨ ਕਿ ਵੱਡੇ ਵੀ ਜਿਹੜੇ ਬੋਲਿੰਗ ਕਰ ਰਹੇ ਆ। ਸਭ ਤੋਂ ਵਧੀਆ ਖੂਬਸੂਰਤ ਚੀਜ਼ ਜਿਹੜੀ ਇਸ ਮਾਲ ਦੀ ਇਹ ਆ, ਇਸ ਗੇਮਿੰਗ ਸੈਂਟਰ ਦੀ ਇਹ ਆ ਕਿ ਜਿੱਥੇ ਬੱਚੇ ਜਿਹੜੇ ਆ ਇੱਥੇ ਇੰਜੋਏ ਕਰਦੇ ਆ, ਉੱਥੇ ਇਹ ਵੱਡੇ ਵੀ ਜਿਹੜੇ ਆ ਆਪਣੀਆਂ ਗੇਮਾਂ ਨੂੰ ਪੂਰਾ ਇੰਜੋਏ ਕਰਦੇ ਆ।
ਇਹ ਉਹੀ ਗੱਲ ਮੈਂ ਜਿਹੜੀ ਤੁਹਾਨੂੰ ਪਹਿਲਾਂ ਦੁਹਰਾ ਕੇ ਹਟਿਆ ਕਿ ਜਿਹੜੇ ਹਲੇ ਆਪਣਾ ਟੂਰ ਬਾਹਰਲਾ ਪਲਾਨ ਨਹੀਂ ਕਰ ਸਕਦੇ, ਉਹ ਜੈਪੁਰ ਆਓ ਤੇ ਜੈਪੁਰ ਆਉਣ ਤੇ ਜਿਹੜਾ ਤੁਸੀਂ ਉਹ ਆਪਣਾ ਇਹ ਟੂਰ ਜਿਹੜਾ ਤੁਸੀਂ ਪਲਾਨ ਕਰੋ ਤੇ ਆ ਕੇ ਇੱਕ ਵਾਰੀ ਫੀਲਿੰਗ ਲਾਓ ਕਿ ਤੁਸੀਂ ਵਿਦੇਸ਼ ਦੇ ਵਿੱਚ ਜਿਹੜਾ ਦੁਬਈ ਬਾਜ਼ਾਰ ਦੇ ਵਿੱਚ ਘੁੰਮ ਰਹੇ ਆ। ਆਓ ਜਨਾਬ, ਰਾਹੁਲ ਜੀ ਨੂੰ ਲੱਭ ਰਿਹਾ ਸਵੇਰ ਦਾ, ਮੇਰੇ ਨਾਲੇ ਸੀਗੇ, ਪਰ ਲਓ ਜੀ ਰਾਹੁਲ ਜੀ ਫੜ ਹੋ ਗਿਆ ਜੀ। ਇਹ ਫੋਨ ਤੇ ਲੱਗੇ ਹੋ ਆ, ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰੀ ਜਾਂਦੇ ਆ। ਰਾਹੁਲ ਜੀ, ਕਿੱਥੇ ਗਵਾਚ ਜਾਂਦੇ ਤੁਸੀਂ ਜੀ?
ਬਸ ਤੁਹਾਡੇ ਕੋਲੇ ਹੀ ਆ ਜੀ।
ਉਹ ਜਨਾਬ, ਇਹ ਹੱਦ ਹੋ ਗਈ ਤੁਹਾਡੇ, ਪਤਾ ਨਹੀਂ ਕਿੱਥੇ ਤਾਰਾਂ ਜੋੜ ਕੇ ਖੜੇ ਰਹਿੰਦੇ ਆ ਇਹ। ਇਸ ਮਾਲ ਦੀ ਖੂਬਸੂਰਤੀ ਇੱਕ ਇਹ ਵੀ ਆ ਕਿ ਇੱਥੇ ਵੱਡੇ ਵੱਡੇ ਜਿਹੜੇ ਆ ਬ੍ਰਾਂਡ, ਉਹਦੇ ਸ਼ੋਰੂਮ ਜਿਹੜੇ ਖੁੱਲ੍ਹੇ ਹੋ ਆ। ਤੇ ਤੋਂ ਵਿਲੱਖਣ ਗੱਲ ਇਹ ਆ ਕਿ ਇਹ ਐਡਾ ਵੱਡਾ ਬਣਿਆ ਹੈ ਕਿ ਤੁਸੀਂ ਜੇ ਇੱਕ ਵਾਰੀ ਸਵੇਰੇ ਵੜ ਜਾਓ ਤੇ ਤੁਹਾਨੂੰ ਜਿਹੜੀ ਆ ਉਹ ਸ਼ਾਮ ਪੈ ਜਾਂਦੀ ਆ ਤੇ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਹਾਨੂੰ ਕਿੰਨਾ ਚਿਰ ਹੋ ਗਿਆ ਅੰਦਰ ਵੜਿਆਂ ਨੂੰ, ਕਿੰਨੇ ਘੰਟੇ ਤੁਹਾਨੂੰ ਇੱਥੇ ਘੁੰਮਣ ਵਾਸਤੇ ਚਾਹੀਦੇ ਆ ਤਾਂ ਜਾ ਕੇ ਤੁਸੀਂ ਇਸ ਮਾਲ ਨੂੰ ਕੰਪਲੀਟ ਕਰ ਸਕਦੇ ਆ। ਨਹੀਂ ਤਾਂ ਤੁਸੀਂ ਜਿੰਨਾ ਚਿਰ ਮਰਜ਼ੀ ਇੱਕ ਦੂਜੇ ਨੂੰ ਜੇ ਲੱਭੀ ਜਾਓ ਤਾਂ ਵੀ ਤੁਸੀਂ ਇਸ ਮਾਲ ਦੇ ਵਿੱਚ ਇੱਕ ਬੰਦੇ ਨੂੰ ਫੋਨ ਤੋਂ ਬਿਨਾਂ ਨਹੀਂ ਲੱਭਿਆ ਜਾ ਸਕਦਾ। ਆਪਾਂ ਜੀਟੀ ਪੈਲਸ ਤੋਂ ਬਾਅਦ ਘਰ ਪਹੁੰਚ ਗਏ ਆ ਜੀ। ਮਾਮਾ ਜੀ ਪਹਿਲੇ ਹੀ ਖੜੇ ਆ, ਆ ਦੇਖੋ।
Welcome again, welcome.
Vicky ਭਾਜੀ ਰਾਏਕੋਟ ਤੋਂ ਪਹੁੰਚ ਗਏ ਜੀ, ਇਹ ਰਾਤ ਦੇ ਟ੍ਰੇਨ ਚੜ੍ਹੇ ਹੋ ਸੀਗੇ।
ਹੂੰ
ਅੰਕਲ ਜੀ ਪਹਿਲੇ ਚਾਹ ਦਾ ਕੱਪ ਫੜ ਕੇ ਬਹਿ ਗਏ ਜੀ। ਆ ਮਾਮਾ ਜੀ, ਆਹ ਕੀ ਚੱਲਦਾ ਪਿਆ ਜੀ?
ਹੂੰ ਆ ਤੁਹਾਡੇ ਸਵੇਰ ਦੇ ਨਾਸ਼ਤੇ ਦੀ ਤਿਆਰੀ ਹੋ ਰਹੀ ਹੈ ਬਈ, है ना?
ਕਿਆ ਬਾਤ ਆ ਜੀ।
इसको राजस्थान में बोलते हैं दाल पकवान। पकवान अभी तैयार हो रहे हैं, दाल आपके लिए सुबह तैयार होगी, चटनी वगैरह दाल वगैरह जो सारी सुबह तैयार होगी।
ਅੱਛਾ, ਸਵੇਰ ਦੀ ਬ੍ਰੇਕਫਾਸਟ ਦੀ ਤਿਆਰੀ।
ਸਵੇਰ ਦੀ ਬ੍ਰੇਕਫਾਸਟ ਦੀ ਤਿਆਰੀ ਹੈ ਤੁਹਾਡੀ।
ਲਓ ਜੀ ਮਾਮਾ ਜੀ ਕਿੰਨਾ ਟਹਿਲ ਸੇਵਾ ਦੇ ਵਿੱਚ ਲੱਗੇ ਹੋ ਆ ਕਿ ਹਲੇ ਤਾਂ ਦੁਪਹਿਰ ਦੀਆਂ ਹੁਣੇ ਸਾਨੂੰ ਪਚੀਆਂ ਨਹੀਂ ਹੈਗੀਆਂ ਤੇ ਸਵੇਰ ਦੀ ਤਿਆਰੀ ਇਹਨਾਂ ਨੇ ਹੁਣੇ ਕਰਨੀ ਸ਼ੁਰੂ ਕਰ ਦਿੱਤੀ ਆ। ਮਾਮਾ ਜੀ ਧੰਨ ਧੰਨ ਕਰਾਈ ਜਾਂਦੇ ਆ ਜੀ।
ਹੈਂ, ਇਹ ਸਾਡੇ ਅਸ਼ੋਕ ਜੀ ਹੈ, ਮਿਸਟਰ ਅਸ਼ੋਕ ਸ਼ਰਮਾ ਜੀ, ਜਿਹੜੇ ਖਾਣਾ ਤਿਆਰ ਕਰ ਰਹੇ ਹੈ। Very nice man.
Very nice cook, है ना?
ਚਲੋ, ਇਹ ਤੋਂ ਬਾਅਦ ਆ ਦੇਖੋ ਸਾਡੇ ਚਾਹ ਦੀ ਤਿਆਰੀ ਜਿਹੜੀ ਆ ਪੂਰੀ ਆ। ਚਾਹ ਅਸੀਂ ਚੱਕ ਲਈ ਆ। ਰਾਹੁਲ ਜੀ, ਫੜੋ ਆਪਣੀ ਚਾਹ।
ये ਫਿੱਕੀ है।
ਤੇ ਮੇਰੀ ਵੀ ਆਉਣ ਲੱਗੀ ਆ ਜੀ, ਕੋਈ ਗੱਲ ਨਹੀਂ। ਇਹਦੇ ਨਾਲ ਹੀ ਸਾਡੇ ਅੱਜ ਦੇ ਜਿਹੜੀ ਬਲੌਗ ਦੀ ਉਹ ਸਮਾਪਤੀ ਆ। ਅਗਲਾ ਬਲੌਗ ਮਾਮਾ ਜੀ ਕਿੱਥੇ ਲੈ ਕੇ ਚੱਲੇ ਜੀ ਹੁਣ ਤੁਸੀਂ ਸਾਨੂੰ?
खोले के हनुमान जी।
ਲਓ ਜੀ, ਤੁਹਾਨੂੰ ਅੱਗੇ ਦੇਖੋ ਸਾਰਾ ਰਾਜਸਥਾਨ ਜਿਹੜਾ ਆ ਉਹ ਵੱਖ-ਵੱਖ ਕਲਚਰ ਦੇ ਵਿੱਚ ਜਿਹੜਾ ਆ ਉਹ ਇਸ ਵੇਲੇ ਪੂਰਾ ਇੱਕ ਸਰਸ਼ਾਰ ਸਿਟੀ ਆ।
ਖੋਲੇ ਕੇ ਹਨੂੰਮਾਨ ਜੀ, ਜੈਪੁਰ।
ਤੇ ਥੋੜੇ ਚਿਰ ਬਾਅਦ ਤੁਹਾਨੂੰ ਹੁਣ ਜਿਹੜਾ ਆ ਉਹ ਕਿੱਥੇ ਮਾਮਾ ਜੀ?
खोले के हनुमान जी।
ਖੋਲੇ ਕੇ ਹਨੂਮਾਨ ਜੀ ਕੇ ਮੰਦਿਰ ਜਿਹੜਾ ਆਪਾਂ ਜਾਣਾ, ਉੱਥੇ ਤੁਹਾਨੂੰ ਰਾਜਸਥਾਨ ਦੀ ਸ਼ਿਲਪ ਕਲਾ ਜਿਹੜੀ ਆ ਤੁਹਾਨੂੰ ਦਿਖਾਲਦੇ ਆ। ਅੱਜ ਦੇ ਬਲੌਗ ਦੀ ਇੱਥੇ ਸਮਾਪਤੀ। Thank you.
Thank you.